ਹਾਂਜੀ, ਇਸ ਬਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾ ਰਹੀ ਹਾਂ ਨਵੇਂ ਨਵੇਂ ਡਿਜ਼ਾਈਨ ਸੂਟਾਂ ਦੇ। ਦੇਖੋ, beautiful handembroidery on cotton base material. ਇਹ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਮੋਟਿਫਸ ਹੈ ਪੂਰੇ ਸ਼ਰਟ ਫਰੰਟ ਤੇ ਤੇ ਘੇਰੇ ਤੇ, ਪੂਰਾ ਜਿਹੜਾ ਦਾਮਨ ਤੇ ਸਾਰਾ handembroidery ਕੀਤੀ ਗਈ ਹੈ। ਬਹੁਤ ਹੀ ਸੋਹਣੀ ਸ਼ੇਡਿੰਗ ਦਿੱਤੀ ਗਈ ਹੈ handembroidery. ਥ੍ਰੈਡ ਦੇਖੋ, ਥ੍ਰੈਡ ਦਾ ਕਲਰ ਬਿਲਕੁਲ ਬਲੀਡ ਨਹੀਂ ਕਰੂਗਾ। ਸੈਕੰਡ ਸੂਟ ਆ ਰਿਹਾ ਕਾਟਨ ਲਾਈਨਿੰਗ। ਇਹਦੇ ਤੇ ਲਾਈਨਸ, ਸੈਲਫ ਲਾਈਨਸ ਬਣੀਆਂ ਹੋਈਆਂ, ਉਹਦੇ ਤੇ ਅਸੀਂ handembroidery ਦਿੱਤੀ ਆ। ਆਲ ਓਵਰ ਮੋਟਿਫਸ ਹੈ, ਸ਼ਰਟ ਪੈਨਲ ਫਰੰਟ ਤੇ ਤੇ ਦਾਮਨ ਤੇ ਵਰਕ ਹੈ। ਅੱਛਾ, ਤਾਂ ਇਹ ਜਿੰਨੇ ਵੀ ਥ੍ਰੈਡ ਦਾ ਕਲਰ ਦਿੱਤਾ ਗਿਆ ਹੈਗਾ, ਇਹ ਸ਼ੇਡਿੰਗ ਦਿੱਤੀ ਗਈ ਹੈ, ਇਹ ਕਸਟਮਰ ਦੀ ਚੋਇਸ ਨਾਲ। ਤੁਹਾਡਾ ਜਿਹੜਾ ਆਪਦਾ ਡਿਜ਼ਾਈਨ ਹੋਊਗਾ ਤੇ ਸ਼ੇਡਿੰਗ ਵੀ ਤੁਹਾਡੇ ਹਿਸਾਬ ਨਾਲ ਦਿੱਤੀ ਜਾਊਗੀ। ਤੁਹਾਡਾ ਆਪਦਾ ਪੈਟਰਨ ਹੋਊਗਾ, ਤੁਹਾਡੇ ਆਪਦੇ ਉਹਨਾਂ ਦੇ ਕਲਰਸ ਹੋਣਗੇ। ਇਹ ਥਰਡ ਡਿਜ਼ਾਈਨ ਆ ਗਿਆ, ਦੇਖੋ ਕਿੰਨਾ ਸੋਹਣਾ ਮਿਕਸ ਵਰਕ ਕੀਤਾ ਹੋਇਆ ਹੈ। ਬੁਲੀਅਨ ਵੀ ਹੈ, ਫਰੈਂਚ ਨੋਟ ਹੈ, ਪਾਰਸੀ ਹੈ। ਬਹੁਤ ਸੋਹਣਾ ਡਿਜ਼ਾਈਨਿੰਗ ਹੈ ਇਹਦੇ ਵਿੱਚ। ਦੇਖੋ, ਸਾਰੇ ਕਾਟਨ ਦੇ ਸੂਟ ਹੈ ਹਲੇ ਤੱਕ ਜਿੰਨੇ ਤੁਸੀਂ ਦੇਖ ਚੁੱਕੇ ਹੋ। ਤੁਸੀਂ ਸਾਨੂੰ ਆਪਣਾ ਕੋਈ ਵੀ ਡਿਜ਼ਾਈਨ ਸਾਤੋਂ ਬਣਵਾ ਸਕਦੇ ਹੋ, ਮਟੀਰੀਅਲ ਭੇਜ ਸਕਦੇ ਹੋ, ਸਾਡਾ ਬਣਿਆ ਹੋਇਆ ਪੀਸ ਤੁਸੀਂ ਲੈ ਸਕਦੇ ਹੋ। ਵਰਲਡ ਵਾਈਡ shipping ਹੈ, ਤੁਹਾਡੇ ਕੋਲੇ ਪਾਰਸਲ ਪਹੁੰਚ ਜਾਊਗਾ। ਤੁਸੀਂ ਬੇਝਿਜਕ, without hesitation you call us or WhatsApp any time. ਸਾਡਾ ਨੰਬਰ ਹੈਗਾ 9903227547। ਇਹ ਦੇਖੋ, ਇਹ ਨੈਕਸਟ ਡਿਜ਼ਾਈਨ ਆ ਗਿਆ। ਇਹਦੇ 'ਚ ਵੀ ਅਸੀਂ ਪਾਰਸੀ ਸ਼ੇਡਿੰਗ ਦੇ ਨਾਲ ਕੀਤੀ ਹੋਈ ਹੈ, ਪਾਰਸੀ ਵਰਕ ਸ਼ੇਡਿੰਗ, ਬਹੁਤ ਸੋਹਣੀ ਸ਼ੇਡਿੰਗ ਦਿੱਤੀ ਗਈ ਆ। We have ਕਾਰੀਗਰਸ ਜਿਹੜੇ ਬਹੁਤ ਹੀ ਸੋਹਣਾ ਕੰਮ ਕਰਦੇ ਨੇ। ਚੈੱਕ, ਦੂਸਰਾ ਡਿਜ਼ਾਈਨ ਦੇਖੋ, ਇਹ ਜਾਰਜਟ ਤੇ ਬਣਿਆ ਹੈਗਾ। ਘੇਰੇ ਤੇ ਜਾਲ ਬਣਿਆ ਹੋਇਆ ਹੈਗਾ ਤੇ ਪੂਰੀ ਸ਼ਰਟ ਤੇ ਮੋਟਿਫਸ, ਛੋਟੇ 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 ਮੋਟਿਫਸ ਬਣੇ ਹੋਏ ਨੇ। ਸ਼ੇਡਿੰਗ ਦੇਖੋ ਕਿੰਨੀ ਸੋਹਣੀ, ਦੇਖੋ ਬੁਲੀਅਨ ਵਰਕ ਤੇ ਫਰੈਂਚ ਨੋਟ ਦਾ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੋਇਆ ਹੈਗਾ। ਤੁਸੀਂ ਕਿਸੇ ਵੀ ਟਾਈਮ ਇਹ ਵਰਕ ਜਾਂ ਕੋਈ ਵੀ ਵਰਕ ਤੁਸੀਂ ਕਰਵਾ ਸਕਦੇ ਹੋ। ਅਸੀਂ ਅੱਡੇ ਦਾ ਕੰਮ ਕਰਦੇ ਹਾਂ। ਆ ਦੇਖੋ, ਇਹ ਅੱਡੇ ਦਾ ਕੰਮ ਹੈ, ਜਿਹਨੂੰ ਆਪਾਂ ਆਰੀ, ਅੱਡਾ ਆਰੀ ਕਹਿ ਦਿੰਦੇ ਹਾਂ। ਕਸਟਮਰ ਨੇ ਸਾਨੂੰ ਇਹ ਦੁਪੱਟੇ ਦਿੱਤੇ ਸੀਗੇ, ਉਹਨਾਂ ਨੇ ਕਿਹਾ ਵੀ ਉਹਨਾਂ ਦੇ ਨਾਲ ਮੈਚਿੰਗ ਕਰਕੇ ਤੁਸੀਂ ਸਾਨੂੰ ਸੂਟ ਬਣਾ ਦਿਓ। ਇਹ ਜੈਟ ਬਲੈਕ ਆ, ਪਰ ਪਿਕਚਰ 'ਚ ਦੇਖੋ ਸੇਮ ਕਲਰ ਨਹੀਂ ਆ ਰਿਹਾ। ਚਾਕਾਂ 'ਤੇ ਕੰਮ ਹੈ, ਸਲਿਟਸ 'ਤੇ ਤੇ ਘੇਰੇ 'ਤੇ ਕੰਮ ਹੈ, ਨੈਕ ਬਣਿਆ ਹੋਇਆ। ਫਰੰਟ ਵੀ ਸੇਮ ਕੰਮ ਹੈ, ਬੈਕ 'ਤੇ ਵੀ ਸੇਮ ਵਰਕ ਹੈ ਤੇ ਉਹ ਦੁਪੱਟੇ ਨਾਲ ਅਸੀਂ ਮੈਚਿੰਗ ਕਰਕੇ ਸੂਟ ਤਿਆਰ ਕੀਤੇ ਨੇ।
ਜਿਸ ਤਰ੍ਹਾਂ suits ਆਪਾਂ ਪਹਿਨ ਲੈਂਦੇ ਹਾਂ, ਉਹਨਾਂ ਦੇ ਕਲਰ ਕਿਸ ਤਰ੍ਹਾਂ ਹੋ ਜਾਂਦੇ ਨੇ, ਪਰ ਦੁਪੱਟੇ ਆਪਣੇ ਨਵੇਂ ਪੈਂਦੇ। ਇਹ ਵੀ ਦੁਪੱਟਾ ਸਾਨੂੰ ਕਸਟਮਰਸ ਨੇ ਭੇਜਿਆ ਸੀ। ਇਸ ਦੁਪੱਟੇ ਦੇ ਨਾਲ ਵੀ ਅਸੀਂ ਸੂਟ ਤਿਆਰ ਕੀਤਾ। ਦੇਖੋ, ਸਿੱਪੀ ਦਾ ਕੰਮ ਹੈ ਸਾਰੇ ਦੁਪੱਟੇ ਤੇ, ਸੇਮ ਕਲਰ ਹੀ ਹੋਇਆ ਹੋਇਆ ਸੀ, ਸੇਮ ਵਰਕ। ਉਹਦੀ ਫਿਨਿਸ਼ਿੰਗ ਦੇਤੀ, ਲੇਸ ਲਗਾਤੀ ਦੁਪੱਟੇ ਤੇ ਤੇ ਸੂਟ ਤਿਆਰ ਕਰ ਦਿੱਤਾ। ਸੌਰੀ, ਸੂਟਾਂ ਤੇ ਹਲੇ ਪ੍ਰੈਸ ਨਹੀਂ ਹੋਈ, ਪਰ ਮੈਨੂੰ ਵੀਡੀਓ ਪਾਉਣੀ ਸੀਗੀ ਕਿਉਂਕਿ ਪ੍ਰੈਸ ਹੋ ਕੇ ਹੀ ਕਸਟਮਰ ਨੂੰ ਇਹ suits ਚਲੇ ਜਾਣਗੇ ਤੇ ਮੈਨੂੰ ਵੀਡੀਓ ਕਰਨ ਦਾ ਟਾਈਮ ਨਹੀਂ ਲੱਗਣਾ। ਮੈਂ ਉਸ ਤਰ੍ਹਾਂ ਵੀਡੀਓ ਕੀਤੀ ਹੈ। ਇਹ ਹੈਗਾ ਆਰੀ ਮਸ਼ੀਨ ਦਾ। ਦੇਖੋ, ਪੈਚ ਵਰਕ ਦਾ ਕਲਰ ਦੇਖੋ, ਕਿੰਨਾ ਸੋਹਣਾ ਕੰਮ ਦੇਖੋ। ਇਹਦੇ ਤੇ ਗੋਟਾ ਵੀ ਲਗਾਇਆ ਗਿਆ ਹੈਗਾ। ਜਿੱਥੇ ਮੇਰਾ ਹੁਣ ਹੱਥ ਜਾ ਰਿਹਾ ਹੈਗਾ, ਇਹ ਗੋਟੇ ਦੀ ਲਾਈਨ ਹੈ ਤੇ ਦੋ ਸਾਈਡ ਤੇ ਪੈਨਲ ਆ ਰਹੇ ਆ ਸ਼ੋਲਡਰ ਤੋਂ ਲੈ ਕੇ ਹੈਮ ਲਾਈਨ ਤੱਕ। ਤੇ ਇਹ ਦਾਮਨ ਤੇ ਕੰਮ ਦੇਖੋ, ਘੇਰੇ ਤੇ ਕੰਮ ਹੋਇਆ ਹੋਇਆ, ਨਾਲ ਹੀ ਲੇਸ ਅਟੈਚ ਕੀਤੀ ਗਈ ਆ। ਪੈਚ ਵਰਕ ਦੇਖੋ ਤੁਸੀਂ ਕਿੰਨਾ ਸੋਹਣਾ ਹੋਇਆ ਹੋਇਆ। ਬਿਊਟੀਫੁਲ ਲਾਈਲੈਕ ਕਲਰ, ਮਲ ਕਾਟਨ ਦਾ ਸੂਟ ਹੈ, ਨਾਲ ਹੀ ਮਲ ਕਾਟਨ ਦਾ ਹੀ ਦੁਪੱਟਾ ਹੈਗਾ। ਦੇਖੋ, ਸ਼ਰਟ ਕਿੰਨੀ ਸੋਹਣੀ ਲੱਗ ਰਹੀ ਹੈ। ਤੁਸੀਂ ਵੀ ਇਸ ਤਰ੍ਹਾਂ, ਤੁਹਾਨੂੰ ਮੈਂ ਬਹੁਤ ਹੀ ਤਰ੍ਹਾਂ ਦੇ ਡਿਜ਼ਾਈਨ ਦਿਖਾ ਰਹੀ ਹਾਂ। ਬਹੁਤ ਹੀ ਤਰ੍ਹਾਂ ਦੇ ਡਿਜ਼ਾਈਨ ਤੋਂ ਇਲਾਵਾ ਤੁਹਾਨੂੰ ਮੈਂ ਵਰਕ ਦਿਖਾ ਰਹੀ ਹਾਂ ਕਿ ਅਸੀਂ ਕਿਹੜੇ ਕਿਹੜੇ ਵਰਕ ਕਰਦੇ ਹਾਂ। ਤੁਸੀਂ ਉਸੇ ਤਰੀਕੇ ਨਾਲ ਤੁਸੀਂ ਵੀ ਕੋਈ ਵੀ ਵਰਕ ਸਾਥੋਂ ਕਰਵਾ ਸਕਦੇ ਹੋ। ਸਾਡਾ ਕੰਟੈਕਟ ਨੰਬਰ ਹੈਗਾ 9903227547। ਦੇਖੋ, ਦੁਪੱਟੇ ਤੇ four side border plus big motifs on the corners. ਦੇਖੋ, ਦੇਖੋ, ਵਰਕ ਕਿੰਨਾ ਸੋਹਣਾ ਹੈਗਾ। Call us, WhatsApp us, you can contact us any time, any time. ਦੇਖੋ, WhatsApp ਤੇ ਅਸੀਂ ਹਰ ਟਾਈਮ ਅਵੇਲੇਬਲ ਹੁੰਨੇ ਆ। ਤੁਹਾਡੇ ਮੈਸੇਜ ਦਾ ਜਵਾਬ ਦੇਵਾਂਗੇ, ਆਨਸਰ ਕਰਾਂਗੇ। ਤੁਸੀਂ ਕੋਈ ਵੀ ਵਰਕ ਕਰਾਓ। Thank you.